ਉਧਰ ਅਜੇ ਆਰਡਰ ਨਹੀਂ ਹੈਗਾ, ਜਿੱਦਾਂ ਆਰਡਰ ਆਊਗਾ ਉਦਾਂ ਲੈ ਜਿਓ।
ਰੋਕ ਨਹੀਂ ਸਕਦੇ, ਉੱਥੇ ਨਾਮ ਗੱਲ ਹੋਈ ਆ, ਉੱਥੇ ਜਾ ਕੇ ਗੱਲ ਕਰ ਲਓ। ਉਹ ਉੱਥੇ ਉਹ ਦੂਜੇ ਗੇਟ ਤੇ ਉਹਨਾਂ ਨੇ ਫੋਨ ਵੀ ਕੀਤਾ ਇੱਥੇ ਦੋ ਦੋ ਸੇ ਨੰਬਰ ਤੇ।
2 ਨੰਬਰ ਗੇਟ ਤੇ।
ਪਰ ਉੱਤੋਂ ਆਰਡਰ ਨਾ ਵੀ।
ਆਰਡਰ ਆ ਜਾਂਦਾ, ਕਲੀਅਰ ਕਰ ਲਈ ਅਸੀਂ।
ਮਨਾ ਕੋਈ ਨਹੀਂ ਕਰਦਾ, ਉੱਥੇ ਜਾ ਕੇ ਗਾਲਾਂ ਕੱਢਦੇ, ਹੁਣ ਤੁਸੀਂ ਇਹ ਟੋਕੋਗੇ ਬਸ।
ਜੇ ਇਹਨਾਂ ਨੂੰ ਤੁਹਾਨੂੰ ਚੰਡੀਗੜ੍ਹ 'ਚ ਡੱਕ ਲਿਆ ਫਿਰ?
ਹੁਣ ਮੈਂ ਉੱਥੇ ਚੰਡੀਗੜ੍ਹ ਹਿੰਮਤ ਨਹੀਂ ਆਲ ਡੱਕਣ ਵਾਲੀ। ਬਾਬਾ ਜੀ ਉਹ ਹੋਰ ਨੇ, ਸਾਡੇ ਦਲ ਦੇ ਕੋਨੀ, ਅਸੀਂ ਦੂਜੇ ਦਲ ਦੇ ਆ। ਮੈਨੂੰ ਕੀ ਪਤਾ ਕਿਹੜੇ ਦਲ ਦੇ ਨੇ।
ਪਰ ਹਜੇ ਘੋੜਿਆਂ ਦੀ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ।
ਬਾਕੀ ਫੌਜ ਉੱਥੇ ਹੀ ਏ ਬਾਬਾ ਜੀ, ਮੈਂ ਇਕੱਲਾ ਆਇਆ ਵਾਂ।
ਤੁਹਾਨੂੰ ਡਰ ਨਹੀਂ ਲੱਗਿਆ ਇਕੱਲੇ ਆਂਦੇ ਤਾਂ ਪੁਲਿਸ ਚੱਕ ਰਹੀ ਹੈ?
ਡਰ ਨਿਹੰਗ ਡਰ ਨਹੀਂ ਸਕਦੇ, ਉਲਟਾ ਬੋਲਦੇ ਸੀ, ਮਾਂ ਭੈਣ ਤੇ ਜਾਂਦੇ ਸੀ। ਅਸੀਂ ਕਿਰਪਾਨ ਮਾਰੀ ਸਿੱਧੀ ਨਾ ਪੁਲਿਸ ਵਾਲੇ ਦੀ ਧੌਣ ਤੇ ਵੱਜੀ ਇੱਥੇ ਪਿੱਛੇ। ਮੇਰੇ ਬਾਬਿਆਂ ਨੇ ਵੀ ਕਹੇ ਨਾਮ ਕਿ ਉੱਥੇ ਕੋਈ ਪੁਲਿਸ ਵਾਲੇ ਨਾ ਜਾਣ ਦਿੱਤੇ, ਉਹਨਾਂ ਨੇ ਠੋਕ ਦੀ ਕੰਡਾ। ਮੈਂ ਨਹੀਂ ਜੇਲ੍ਹ ਤੁਰ ਜੀ, ਮੈਂ ਪੈ ਕਰ ਦਾਂਗੇ।
ਅੱਛਾ, ਜੇਲ੍ਹ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨਾ, ਡਰ ਨਹੀਂ ਲੱਗਦਾ।
ਇਕੱਲੇ ਹੀ 1.25 ਲੱਖ ਫੌਜ ਆ ਗਈ ਜੀ।
ਹਾਂ, 1.25 ਲੱਖ ਬਾਬਾ ਜੀ।
ਜੀ, ਯੂਨੀਵਰਸਿਟੀ ਵਿੱਚ ਪਹਿਲਾ ਘੋੜਾ ਲੈ ਕੇ ਐਂਟਰ ਹੋਇਆ ਇਹ, ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ। ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ। ਤਾਂ ਇਸ ਵੇਲੇ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ ਤੇ ਅੱਜ ਵਿਦਿਆਰਥੀਆਂ ਦੇ ਵੱਲੋਂ ਸੱਦਾ ਦਿੱਤਾ ਗਿਆ ਸੀਗਾ, ਸੈਨੇਟ ਭੰਗ ਕਰਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਯੂਨੀਵਰਸਿਟੀ ਵਿੱਚ ਪਹੁੰਚੇ, ਤਾਂ ਇੱਕ ਨਿਹੰਗ ਸਿੰਘ ਵੀ ਜਿਹੜੇ ਆ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ। 1.25 ਲੱਖ ਸਿੰਘ ਜਿਹੜੇ ਆ ਇਕੱਲੇ ਘੋੜਾ ਲੈ ਕੇ ਇਹ ਵੀਰ ਜਿਹੜਾ ਇੱਥੇ ਪਹੁੰਚ ਗਿਆ ਆ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਇਕੱਲੇ ਹੀ 1.25 ਲੱਖ ਫੌਜ ਆ ਗਈ ਜੀ।
ਹਾਂ, 1.25 ਲੱਖ ਬਾਬਾ ਜੀ।
ਜੀ, ਕਿੱਧਰੋਂ ਕਿਹੜੇ ਰੂਟ ਤੋਂ ਆਏ? ਕਿਉਂਕਿ ਚਾਰੇ ਪਾਸੇ ਜਿਹੜੇ ਆ ਬਾਰਡਰ ਸੀਲ ਸੀਗੇ, ਬੰਦ ਸੀ, ਰੋਕਿਆ ਜਾ ਰਿਹਾ ਸੀ।
ਅਸੀਂ ਟਪਾ ਲਿਆਏ ਆ ਬਾਬਾ ਜੀ, ਅਸੀਂ ਪਿੱਛੋਂ ਟਪਾ ਕੇ ਲਿਆਏ ਆ, ਜਾਣ ਨਹੀਂ ਦਿੰਦੇ।
ਅੱਛਾ ਜੀ, ਕਿੱਧਰੋਂ ਟਪਾ ਕੇ ਲੈ ਕੇ ਆਏ ਜੀ?
ਇਹ ਹਿਮਾਲੀ ਤੋਂ ਹੀ ਟਪਾ ਕੇ ਲਿਆਏ ਆ ਬਾਬਾ ਜੀ।
ਅੱਛਾ ਜੀ,
ਇਹ ਅਸੀਂ ਇੱਧਰ ਹੀ ਆਉਣਾ ਸੀ, ਹਿਮਾਲਿਆ ਜਾਣ ਨਹੀਂ ਦਿੰਦੇ ਸੀ ਉੱਧਰ
ਅੱਛਾ, ਤੁਸੀਂ ਕਿਸ ਪਰਪਸ ਲਈ ਕੀ ਸੋਚ ਕੇ ਆਏ ਇੱਧਰ?
ਸਾਡੇ ਨਾਲ। ਹਾਂਜੀ,
ਕੀ ਸੋਚ ਕੇ ਆਏ ਤੁਸੀਂ ਇੱਧਰ?
ਯੂਨੀਵਰਸਿਟੀ ਨਾਮ ਕੀ, ਅਸੀਂ ਇੱਧਰ ਹੀ ਆਏ ਆ ਬਾਬਿਆਂ ਕੋਲ ਹੀ।
ਬਾਬਿਆਂ ਨੇ ਤੁਹਾਡੇ ਜਿਹੜੇ ਉੱਥੇ ਬਾਬੇ ਨੇ, ਤੁਹਾਡੇ ਜਿਹੜੇ ਜਥੇਦਾਰ ਨੇ, ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਐਸਾ ਕਿ ਚੰਡੀਗੜ੍ਹ ਜਾਣਾ?
ਚੰਡੀਗੜ੍ਹ ਹਿਮਾਲਿਆ ਉੱਥੇ ਜਾਣਾ, ਯੂਨੀਵਰਸਿਟੀ ਆ ਜਿਓ ਘੋੜੇ ਲੈ ਕੇ।
ਅੱਛਾ,
ਉੱਥੇ ਬੰਨ ਨਾਮ ਕੀ ਉਹਨਾਂ ਉਹ ਵੀ ਕਹਿ ਦੇਣ ਬੰਨ ਦੋ, ਉੱਥੇ ਬੰਨ ਵੀ ਸਕਦੇ ਹਾਂ ਅਸੀਂ।
ਨਹੀਂ ਤੁਹਾਡੇ ਫਿਰ ਨਾਲ ਦੇ ਜਿਹੜੇ ਸਿੰਘ ਨੇ, ਬਾਕੀ ਫੌਜ ਉਹ ਕਿੱਥੇ ਹੈ?
ਉਹ ਬਾਕੀ ਫੌਜ ਉੱਥੇ ਹੀ ਹੈ ਬਾਬਾ ਜੀ, ਮੈਂ ਇਕੱਲਾ ਆਇਆ ਵਾਂ।
ਅੱਛਾ, ਤੁਹਾਨੂੰ ਡਰ ਨਹੀਂ ਲੱਗਿਆ ਇਕੱਲੇ ਆਂਦੇ ਤਾਂ ਪੁਲਿਸ ਚੱਕ ਰਹੀ ਹੈ?
ਡਰ ਲੱਗਦਾ ਹੀ ਹੈ ਸਾਨੂੰ।
ਹਾਂਜੀ,
ਨਿਹੰਗਾਂ ਨੂੰ ਡਰ, ਨਿਹੰਗ ਡਰ ਨਹੀਂ ਸਕਦੇ।
ਨਹੀਂ ਇਕੱਲੇ ਆ ਗਏ ਇੱਥੇ, ਪੁਲਿਸ ਤਾਂ ਜਿਹੜੇ ਬਾਹਰੋਂ ਬੰਦੇ ਆ ਰਹੇ ਨੇ ਡਿਟੇਨ ਕਰ ਰਹੀ ਹੈ।
ਉਹਦਾ ਵੀ ਪੁਲਿਸ ਆਉਣ ਨਹੀਂ ਦਿੰਦੀ ਸੀ। ਆਏ ਪਿੱਛੇ ਆ ਇੱਥੋਂ ਕਿਰਪਾਨਾਂ ਦੀ ਹਾਲ, ਸੱਟਾਂ ਹੀ ਵੱਜੀਆਂ ਨੇ ਇੱਧਰ।
ਅੱਛਾ, ਪੁਲਿਸ ਦੀਆਂ ਡਾਂਗਾਂ ਪਈਆਂ ਤੁਹਾਡੇ?
ਹਾਂ, ਡਾਂਗਾ ਪਈਆਂ ਨੇ। ਅਸੀਂ ਕਿਰਪਾਨ ਮਾਰੀ ਸਿੱਧੀ ਨਾ ਪੁਲਿਸ ਵਾਲੇ ਦੀ ਧੌਣ ਤੇ ਵੱਜੀ ਇੱਥੇ ਪਿੱਛੇ।
ਤੇ ਤੁਸੀਂ ਇੱਥੇ ਫਿਰ ਟੱਪ ਕੇ ਆ ਗਏ ਇੱਧਰ ਨੂੰ।
ਹਾਂ, ਟੱਪ ਕੇ ਆ ਗਿਆ ਬਾਬਾ।
ਤੁਹਾਨੂੰ ਯੂਨੀਵਰਸਿਟੀ ਦਾ ਰਸਤਾ ਪਤਾ ਸੀ?
ਹਾਂ, ਸਾਰਾ ਕੁਛ ਪਤਾ ਬਾਬਾ ਜੀ, ਸਾਰਾ ਕੁਛ।
ਤੇ ਹੁਣ ਇੱਥੇ ਆ ਕੇ ਅੱਗੇ ਕਿੱਥੇ ਜਾਓਗੇ?
ਹਈ ਨਾਮ ਤਾਂ ਮੋਰਚੇ ਹੀ ਜਾਣਾ, ਅਜੇ ਧਰਨਾ ਲੱਗਾ।
ਨਾਮ ਕੀ ਤੁਹਾਡਾ?
ਸੁਖਮਨ।
ਅੱਛਾ, ਮਤਲਬ ਤੁਹਾਡੇ ਜਥੇਦਾਰਾਂ ਨੇ ਤੁਹਾਨੂੰ ਹੁਕਮ ਕੀਤਾ ਸੀਗਾ, ਤੁਸੀਂ ਬਿਨਾਂ ਪਰਵਾਹ ਇਕੱਲੇ ਆ ਗਏ।
ਹਾਂਜੀ, ਇਕੱਲੇ ਅਸੀਂ 1.25 ਲੱਖ।
ਜੀ, ਕੀ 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 ਨਾਲ ਲੈ ਕੇ ਆਏ ਹੋ?
ਅਸੀਂ ਨਾਲ ਕੁਛ ਨਹੀਂ ਲਿਆਏ, ਘੋੜਾ ਹੀ ਲਿਆਏ ਆ ਬਸ।
ਅੱਛਾ ਜੀ, ਇਹ ਘੋੜਾ ਤੁਹਾਡਾ ਆਪਣਾ ਹੈ?
ਹਾਂਜੀ, ਆਪਣਾ ਹੀ ਹੈ।
ਕੀ ਨਾਮ ਰੱਖਿਆ ਇਹਦਾ?
ਇਹਦਾ ਬਾਜ।
ਅੱਛਾ, ਤੁਹਾਡੇ ਇਸ਼ਾਰੇ ਤੇ ਚੱਲਦਾ ਇਹ?
ਹਾਂ, ਇਸ਼ਾਰੇ ਚੱਲਦਾ।
ਤੁਸੀਂ ਤੇ ਘੋੜਾ ਦੋਵੇਂ ਜਣੇ ਆ ਗਏ?
ਹਾਂ, ਹਾਂਜੀ।
ਤੇ ਰਸਤੇ 'ਚ ਦਿੱਕਤ ਨਹੀਂ ਆਈ? ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਸੀ, ਜਾਮ ਲੱਗੇ ਹੋਏ ਸੀ।
ਅਸੀਂ ਟਪਾ ਲਿਆਏ ਆ, ਗੱਡੀਆਂ ਦੇ ਸ਼ੀਸ਼ੇ ਭੰਨ ਲਿਆਏ ਆ, ਰਾਜੇ ਗੱਡੀਆਂ ਦੇ ਵਿੱਚੋਂ ਹੀ ਲੰਘਾਤਾ।
ਖਾਲਸੇ ਦਾ ਸਾਰੇ ਪਾਸੇ ਰਾਜ ਹੈ ਜੀ।
ਹਾਂ, ਸਾਰੇ ਵਾਸਤੇ ਰਾਜੇ।
ਤੁਸੀਂ ਕੀ ਕਰਦੇ ਹੁੰਦੇ ਜਥੇ ਦੇ ਵਿੱਚ, ਤੁਸੀਂ ਕੀ ਕਰਦੇ ਹੁੰਦੇ?
ਅਸੀਂ ਬਾਬਿਆਂ ਨਾਲ ਹੀ ਹੁੰਦੇ। ਨਾਮ ਕਿ ਇੱਕ ਭੁਜੰਗੀ ਇੱਕ ਮੁੰਡਾ ਉੱਥੇ ਰਹਿੰਦਾ, ਉਹ ਘੋੜਿਆਂ ਦੀ ਸੇਵਾ ਕਰਦਾ, ਮੈਂ ਬਾਬਿਆਂ ਨਾਲ ਹੀ ਰਹਿਣਾ ਗੰਨਾ ਲੈ ਕੇ।
ਨਹੀਂ, ਹੁਣ ਬਾਬੇ ਚਿੰਤਾ ਨਹੀਂ ਕਰਨਗੇ ਸਾਡਾ ਭੁਝੰਗੀ ਸਿੰਘ ਕਿੱਧਰ ਗਿਆ?
ਬਾਬਾ ਜੀ ਨੂੰ ਮੈਂ ਕਹਿ ਕੇ ਆਇਆ, ਬਾਬਾ ਜੀ ਕਹਿੰਦੇ ਨੇ ਉੱਥੇ ਆ ਜਾਓ, ਉੱਥੇ ਚੰਡੀਗੜ੍ਹ ਇਹ ਉੱਥੇ ਯੂਨੀਵਰਸਿਟੀ।
ਨਹੀਂ, ਤੁਹਾਨੂੰ ਇੱਥੇ ਰੋਕਿਆ ਨਹੀਂ ਹੈਗਾ ਮੋਹਰੇ ਮਤਲਬ?
ਉਹ ਮੇਰਾ ਕੁਛ ਹੀ ਬਣ ਸਕਦਾ, ਮੇਰੇ ਬਾਬਿਆਂ ਨੇ ਵੀ ਕਹੇ ਨਾਮ ਕਿ ਉੱਥੇ ਕੋਈ ਪੁਲਿਸ ਵਾਲੇ ਨਾ ਜਾਣ ਦਿੱਤੇ, ਉਹਨਾਂ ਨੇ ਠੋਕ ਦੀ ਕੰਡਾ, ਮੈਂ ਨਾ ਜੇਲ੍ਹ ਤੁਰ ਜੀ, ਮੈਂ ਪੈ ਕਰ ਦਾਂਗੇ।
ਅੱਛਾ, ਜੇਲ੍ਹ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨਾ, ਡਰ ਨਹੀਂ ਲੱਗਦਾ। ਅਸੀਂ ਬਾਬਾ ਜੀ ਅੰਮ੍ਰਿਤਸਰ ਨਾਲ ਵੀ ਬੜੇ ਵੱਡੇ ਨੇ, ਅਸੀਂ ਉਲਟਾ ਬੋਲਦੇ ਸੀ, ਮਾਂ ਭੈਣ ਤੇ ਜਾਂਦੇ ਸੀ।
ਅੰਦਰ ਐਂਟਰੀ ਬੰਦ ਹੋ ਗਈ, ਪ੍ਰੋਗਰਾਮ ਖਤਮ ਹੋ ਗਿਆ ਅੰਦਰ।
ਅਸੀਂ ਆ ਜਾਂਗੇ ਮੁੜ ਕੇ ਬਾਬਾ ਜੀ।
ਜੀ, ਤੇ ਹੁਣ ਤੁਹਾਡੇ ਬਾਬਿਆਂ ਨੇ ਤੁਹਾਨੂੰ ਕੋਈ ਫੋਨ ਫਾਨ ਕਰੂਗੇ ਜਾਂ ਕਿਵੇਂ?
ਮੇਰਾ ਫੋਨ ਬੰਦ ਹੋ ਗਿਆ ਹੈ।
ਅੱਛਾ, ਤੇ ਫੋਨ ਚਾਰਜ ਕਰਕੇ ਬਾਬੇ ਤੁਹਾਨੂੰ ਪਤਾ ਕਰਨਗੇ ਤੁਸੀਂ ਕਿੱਥੇ ਆ?
ਹਾਂ, ਮੈਂ ਆਪੇ ਹੀ ਤੁਰ ਜਾਂਗਾ ਉੱਥੇ ਹੀ।
ਅੱਛਾ, ਵਾਪਸ ਇੱਥੋਂ ਆਵੇ ਚੱਲ ਜੂਗੇ?
ਹਾਂ, ਮੈਂ ਵਾਪਸ।
ਜੇ ਇਹਨਾਂ ਨੇ ਤੁਹਾਨੂੰ ਚੰਡੀਗੜ੍ਹ 'ਚ ਡੱਕ ਲਿਆ ਫਿਰ?
ਹੁਣ ਮੈਂ ਉੱਥੇ ਚੰਡੀਗੜ੍ਹ ਹਿੰਮਤ ਨਹੀਂ ਹੈ ਡੱਕਣ ਵਾਲੀ।
ਠੀਕ, ਤਾਂ ਇਹ ਜਿਹੜਾ ਆ ਭੁਝੰਗੀ ਸਿੰਘ ਆ ਜਿਹੜਾ ਆ।
ਹਾਂਜੀ ਬਾਬਾ ਜੀ, ਰੋਕ ਨਹੀਂ ਸਕਦੇ, ਉੱਥੇ ਨਾਮ ਗੱਲ ਹੋਈ ਆ, ਉੱਥੇ ਜਾ ਕੇ ਗੱਲ ਕਰ ਲਓ। ਉਹ ਉੱਥੇ ਉਹ ਦੂਜੇ ਗੇਟ ਤੇ ਉਹਨਾਂ ਨੇ ਫੋਨ ਵੀ ਕੀਤਾ ਇੱਥੇ ਦੋ ਦੋ ਸੇ ਨੰਬਰ ਤੇ।
2 ਨੰਬਰ ਗੇਟ ਤੇ।
ਹਾਂ, ਮੇਰੀ ਗੱਲ ਸੁਣੋ, ਰਿਕੁਐਸਟ ਹੈ, ਅੰਦਰ ਪ੍ਰੋਗਰਾਮ ਖਤਮ ਹੋ ਗਿਆ ਸਾਰਾ, ਤੁਸੀਂ
ਹਾਂ, ਪ੍ਰੋਗਰਾਮ ਖਤਮ ਹੋ ਗਿਆ ਬਾਬਾ ਜੀ, ਉੱਥੇ ਬੈਠੇ ਨਹੀਂ ਕਦੇ ਉੱਥੇ ਮੁੰਡੇ, ਉੱਥੇ ਹੋ ਕੇ ਮੈਂ ਆ ਜਾਣਾ।
ਨਹੀਂ ਵੀਰੇ, ਉਧਰ ਹਜੇ ਆਰਡਰ ਨਹੀਂ ਹੈਗਾ, ਜਿੱਦਾਂ ਆਰਡਰ ਆਊਗਾ ਉਦਾਂ ਲੈ ਜਿਓ।
ਬਾਬਾ ਜੀ, ਆਰਡਰ ਵਾਲੀ ਗੱਲ ਨਹੀਂ ਹੈਗੀ, ਮੈਂ ਜਾ ਸਕਦਾ ਬਾਬਾ ਜੀ।
ਵਾਪਸ ਕਰਤੇ ਬੇਟਾ, ਅੱਗੇ ਦੋ ਘੋੜੇ ਆਏ, ਵਾਪਸ ਕਰਤੇ ਸੀ ਦੋ ਘੋੜੇ।
ਘੋੜੇ ਦੇ ਆਰਡਰ ਨਹੀਂ ਹੈਗਾ, ਪੈਦਲ ਪੈਦਲ ਜਾ ਸਕਦੇ ਤੁਸੀਂ, ਤੁਹਾਨੂੰ ਮਨਾ ਨਹੀਂ ਕਰਦੇ, ਪੈਦਲ ਤੁਸੀਂ ਜਾ ਸਕਦੇ, ਘੋੜਾ ਇੱਥੇ ਬੰਦ ਆ।
ਉਹਨੇ ਗਏ ਵਾਪਸ, ਉਹ ਕਹਿਣਾ ਮੰਨ ਗਏ, ਬੜਾ ਅੱਛੇ। ਉਹ ਨਿਹੰਗ ਸਿੰਘ ਬੜੇ ਅੱਛੇ ਦੇ ਯਾਰ।
ਬਾਬਾ ਜੀ, ਤੁਸੀਂ ਕਰ ਨਹੀਂ ਸਕਦੇ ਸਾਨੂੰ ਰੋਕ।
ਅਰੇ ਦੋ ਪਹਿਲਾਂ ਆਏ ਤੇ
ਬਾਬਾ ਜੀ, ਰੋਕ ਨਹੀਂ ਸਕਦੇ ਤੁਸੀਂ ਸਾਨੂੰ।
ਬਾਬੇ ਪਹਿਲਾਂ ਦੋ ਚਲ ਗਏ, ਬੰਦ ਹੋ ਗਿਆ ਪ੍ਰੋਗਰਾਮ, ਚਲੇ ਗਏ ਤੇ ਉਹ ਉੱਥੇ
ਬੰਦ ਹੋ ਗਿਆ, ਬੰਦ ਹੋ ਗਿਆ, ਅਸੀਂ ਜਾ ਵੀ ਸਕਦੇ ਹਾਂ ਬਾਬਾ ਜੀ।
ਉਹ ਅਸੀਂ
ਮਨਾ ਕਰੇ ਨਾ ਉੱਥੇ।
ਤਾਂ ਇਹ ਜਿਹੜਾ ਆ
ਮਨਾ ਕੋਈ ਨਹੀਂ ਕਰਦਾ ਬਾਬਾ ਜੀ, ਮਨਾ ਕੋਈ ਨਹੀਂ ਕਰਦਾ, ਉੱਥੇ ਜਾ ਕੇ ਗਾਲਾਂ ਕੱਢਦੇ, ਹੁਣ ਤੁਸੀਂ ਇਹ ਰੋਕੋਗੇ?
ਨਹੀਂ, ਤੁਸੀਂ ਉਹ ਜਿਹੜੇ ਧਰਨਾ ਦੇ ਕੇ ਬੈਠੇ, ਤੁਸੀਂ ਉਹਨਾਂ ਕੋਲ ਜਾ ਕੇ ਫਿਰ ਵਾਪਸ ਚਲੇ ਜਾਣਾ?
ਮੇਰਾ ਮੈਂ ਵਾਪਸ ਤੋਂ ਮੈਂ ਉਧਰ ਮੋਰਚਾ ਵੇਖ ਕੇ ਮੈਂ ਵਾਪਸ ਆ ਜਾਣਾ। ਮੈਂ ਉੱਥੇ
ਇਹ ਬਾਈ ਕਹਿੰਦੇ ਮੋਰਚਾ ਦੇਖ ਕੇ ਕਹਿੰਦੇ ਵਾਪਸ ਆ ਜਾਣਾ।
ਮੈਸੇਜ ਕਲੀਅਰ ਕਰ ਲਏ, ਫਿਰ
ਬਾਪ ਤੇ ਆਣਾ, ਪਰ ਉੱਤੋਂ ਆਰਡਰ ਨਾ ਵੀ।
ਆਰਡਰ ਆ ਜਾਂਦੇ, ਕਲੀਅਰ ਕਰ ਲਈ ਅਸੀਂ।
ਬਈ ਤੁਸੀਂ ਮਤਲਬ ਉਮਰ ਕਿੰਨੀ ਤੁਹਾਡੀ?
ਮੇਰੀ ਹੀ ਉਮਰ ਦਾ ਨਹੀਂ ਪਤਾ।
ਕਦੋਂ ਦੇ ਹੋ ਦਲ ਪੰਥ ਦੇ ਵਿੱਚ?
ਮੈਨੂੰ ਛੋਟਾ ਹੁੰਦਾ ਆਇਆ ਸੀ ਮੈਂ, ਮੇਰੇ ਘਰ ਵਾਲੇ ਬਾਹਰ ਨੇ ਕੈਨੇਡਾ, ਮੈਂ ਪੜ੍ਹਿਆ ਕੋਈ ਨਹੀਂ।
ਅੱਛਾ, ਤੇ ਇੱਥੇ ਹੁਣ ਤੁਸੀਂ ਚਲੋ ਤੁਸੀਂ ਤੁਹਾਨੂੰ ਲੱਗਦਾ ਨਹੀਂ ਇਹਨਾਂ ਨਾਲ ਮੈਨੇਜ ਕਰਨਾ ਚਾਹੀਦਾ, ਜਾਂ ਇਹ ਕਹਿ ਰਹੇ ਕਹਿੰਦੇ ਆਰਡਰ, ਇਹ ਕਹਿੰਦੇ ਆਰਡਰ ਨਹੀਂ ਹੈਗੇ ਤੁਹਾਨੂੰ ਭੇਜਣ ਦੇ
ਮੰਨ ਗਏ ਵਧੀਆ, ਦੋ ਮੰਨ ਗਏ, ਉਹ ਚੱਲ ਗਏ
ਪਹਿਲੇ ਹੀ ਵਾਪਸ ਮੁੜ ਕੇ ਚਲੇ ਗਏ ਜਿਹੜੇ ਹੋਰ
ਬਾਬਾ ਜੀ ਹੋਰ ਨੇ ਸਾਡੇ ਦਲ ਦੇ ਕੋਈ ਨਹੀਂ, ਅਸੀਂ ਦੂਜੇ ਦਲ ਦੇ ਆ।
ਕਿਹੜੇ ਦਲ ਦੇ ਗਏ ਆ
ਮੈਨੂੰ ਕੀ ਪਤਾ ਕਿਹੜੇ ਦਲ ਦੇ ਨੇ।
ਖਾਲਸੇ ਫੌਜਾਂ ਸਾਡੀਆਂ।
ਜੀ।
ਹੋਰ ਯਾਰ
ਭਾਜੀ
ਉਹ ਵੀ ਮੰਨ ਗਏ ਸੀਗੇ ਤੁਸੀਂ ਵੀ।
ਸਿੱਖਾਂ ਨੂੰ ਬਲੌਕ ਕਰਦਾ ਮੁੰਡਾ।
ਮੈਂ ਸਾਈਡ ਤੇ ਕਾਲ ਕਲੀਅਰ ਕਰ ਲਈਏ ਫਿਰ,
ਤੁਸੀਂ ਮੰਨ ਜਾਓ ਯਾਰ,
ਮੰਨਣ ਵਾਲੇ ਅਸੀਂ ਅੰਦਰ ਘੋੜਾ ਲੈ ਕੇ ਅਸੀਂ ਵਾਪਿਸ ਆ ਜਾਣਾ, ਤੁਹਾਡੇ ਸਾਹਮਣੇ ਆਵਾਂਗੇ, ਤੁਸੀਂ ਨਾਲ ਚੱਲੋ ਬਸ।
ਪਰ ਹਜੇ ਘੋੜਿਆਂ ਦੀ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ।
ਸਾਨੂੰ ਵੀ ਆਰਡਰ ਹੁਣ ਕੀ ਕਰੀਏ ਯਾਰ।
ਆਰਡਰ ਨਾਮ ਹੀ ਬਸ।
ਤਾਂ ਇਹ ਜਿਹੜਾ ਦੇਖ ਸਕਦੇ ਹੋ ਇੱਕ ਭੁਝੰਗੀ ਸਿੰਘ ਜਿਹੜਾ ਕਿ ਯੂਨੀਵਰਸਿਟੀ ਵਿੱਚ ਪਹਿਲਾ ਘੋੜਾ ਲੈ ਕੇ ਐਂਟਰ ਹੋਇਆ ਇਹ, ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ। ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਇਕੱਲੇ 1.25 ਲੱਖ ਫੌਜ ਆ ਗਈ ਜੀ?
ਹਾਂ, 1.25 ਲੱਖ ਬਾਬਾ ਜੀ।
ਜੀ, ਕਿੱਧਰੋਂ ਕਿਹੜੇ ਰੂਟ ਤੋਂ ਆਏ, ਕਿਉਂਕਿ ਚਾਰੇ ਪਾਸੇ ਜਿਹੜੇ ਆ ਬਾਰਡਰ ਸੀਲ ਸੀਗੇ, ਬੰਦ ਸੀ, ਰੋਕਿਆ ਜਾ ਰਿਹਾ ਸੀ।
ਅਸੀਂ ਟਪਾ ਲਿਆਏ ਆ ਬਾਬਾ ਜੀ, ਅਸੀਂ ਪਿੱਛੋਂ ਟਪਾ ਕੇ ਲਿਆਏ ਆ, ਜਾਣ ਨਹੀਂ ਦਿੰਦੇ।
ਅੱਛਾ ਜੀ, ਕਿੱਧਰੋਂ ਟਪਾ ਕੇ ਲੈ ਕੇ ਆਏ ਜੀ?
ਇਹ ਹਿਮਾਲੀ ਤੋਂ ਹੀ ਟਪਾ ਕੇ ਲਿਆਏ ਆ ਬਾਬਾ ਜੀ।
ਅੱਛਾ ਜੀ,
ਇਹ ਅਸੀਂ ਇੱਧਰ ਹੀ ਆਉਣਾ ਸੀ, ਹਿਮਾਲ ਜਾਣ ਨਹੀਂ ਦਿੰਦੇ ਸੀ ਉੱਧਰ
ਅੱਛਾ ਤੁਸੀਂ ਕਿਸ ਪਰਪਸ ਲਈ ਕੀ ਸੋਚ ਕੇ ਆਏ ਇੱਧਰ?
ਸਾਡੇ ਨਾਲ। ਹਾਂਜੀ,
ਕੀ ਸੋਚ ਕੇ ਆਏ ਤੁਸੀਂ ਇੱਧਰ?
ਯੂਨੀਵਰਸਿਟੀ ਨਾਮ ਕੀ, ਅਸੀਂ ਇੱਧਰ ਹੀ ਆਏ ਆ ਬਾਬਿਆਂ ਕੋਲ ਹੀ।
ਬਾਬਿਆਂ ਨੇ ਤੁਹਾਡੇ ਜਿਹੜੇ ਉੱਥੇ ਬਾਬੇ ਨੇ, ਤੁਹਾਡੇ ਜਿਹੜੇ ਜਥੇਦਾਰ ਨੇ, ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਐਸਾ ਕਿ ਚੰਡੀਗੜ੍ਹ ਜਾਣਾ?
ਚੰਡੀਗੜ੍ਹ ਹਿਮਾਲਿਆ ਉੱਥੇ ਜਾਣਾ, ਯੂਨੀਵਰਸਿਟੀ ਆ ਜਿਓ ਘੋੜੇ ਲੈ ਕੇ।
ਅੱਛਾ,
ਉੱਥੇ ਬੰਨ ਨਾਮ ਕੀ ਉਹਨਾਂ ਉਹ ਵੀ ਕਹਿ ਦੇਣ ਬੰਨ ਦੋ, ਉੱਥੇ ਬੰਨ ਵੀ ਸਕਦੇ ਹਾਂ ਅਸੀਂ।
ਨਹੀਂ ਤੁਹਾਡੇ ਫਿਰ ਨਾਲ ਦੇ ਜਿਹੜੇ ਸਿੰਘ ਨੇ ਬਾਕੀ ਫੌਜ ਉਹ ਕਿੱਥੇ ਹੈ?
ਉਹ ਬਾਕੀ ਫੌਜ ਉੱਥੇ ਹੀ ਹੈ ਬਾਬਾ ਜੀ, ਮੈਂ ਇਕੱਲਾ ਆਇਆ ਵਾਂ।
ਅੱਛਾ, ਤੁਹਾਨੂੰ ਡਰ ਨਹੀਂ ਲੱਗਿਆ ਇਕੱਲੇ ਆਂਦੇ ਨੂੰ ਤਾਂ ਪੁਲਿਸ ਚੱਕ ਰਹੀ ਹੈ?
ਡਰ ਲੱਗਦਾ ਹੀ ਸਾਨੂੰ, ਨਿਹੰਗਾਂ ਡਰ ਨਿਹੰਗ ਡਰ ਨਹੀਂ ਸਕਦੇ।
ਹਾਂਜੀ। ਨਹੀਂ ਇਕੱਲੇ ਆ ਗਏ ਇੱਥੇ, ਪੁਲਿਸ ਤਾਂ ਜਿਹੜੇ ਬਾਹਰੋਂ ਬੰਦੇ ਆ ਰਹੇ ਨੇ ਡਿਟੇਨ ਕਰ ਰਹੀ ਹੈ।
ਉਹ ਤਾਂ ਪੁਲਿਸ ਆਉਂਦੀ ਰਹਿੰਦੀ ਸੀ, ਆਏ ਪਿੱਛੇ ਆ ਇੱਥੋਂ ਕਿਰਪਾਨਾਂ ਦੇ ਹਾਲ, ਸੱਟਾਂ ਹੀ ਵੱਜੀਆਂ ਨੇ ਇੱਧਰ।
ਅੱਛਾ, ਪੁਲਿਸ ਦੀਆਂ ਡਾਂਗਾਂ ਪਈਆਂ ਤੁਹਾਡੇ?
ਹਾਂ, ਡਾਂਗਾ ਪਈਆਂ ਨੇ। ਅਸੀਂ ਕਿਰਪਾਨ ਮਾਰੀ ਸਿੱਧੀ ਨਾ ਪੁਲਿਸ ਵਾਲੇ ਦੀ ਧੌਣ ਤੇ ਵੱਜੀ ਇੱਥੇ ਪਿੱਛੇ।
ਤੇ ਤੁਸੀਂ ਇੱਥੇ ਫਿਰ ਟੱਪ ਕੇ ਆ ਗਏ ਇੱਧਰ ਨੂੰ, ਤੁਹਾਨੂੰ ਯੂਨੀਵਰਸਿਟੀ ਦਾ ਰਸਤਾ ਪਤਾ ਸੀ?
ਹਾਂ, ਟੱਪ ਕੇ ਆ ਗਿਆ ਬਾਬਾ ਜੀ। ਹਾਂ, ਸਾਰਾ ਕੁਛ ਪਤਾ ਬਾਬਾ ਜੀ, ਸਾਰਾ ਕੁਛ।
ਤੇ ਹੁਣ ਇੱਥੇ ਆ ਕੇ ਅੱਗੇ ਕਿੱਥੇ ਜਾਓਗੇ?
ਹਈ ਨਾਮ ਤਾਂ ਮੋਰਚੇ ਹੀ ਜਾਣਾ, ਅਜੇ ਧਰਨਾ ਲੱਗਾ।
ਨਾਮ ਕੀ ਤੁਹਾਡਾ?
ਸੁਖਮਨ।
ਅੱਛਾ, ਮਤਲਬ ਤੁਹਾਡੇ ਜਥੇਦਾਰਾਂ ਨੇ ਤੁਹਾਨੂੰ ਹੁਕਮ ਕੀਤਾ ਸੀਗਾ, ਤੁਸੀਂ ਬਿਨਾਂ ਪਰਵਾਹ ਇਕੱਲੇ ਆ ਗਏ।
ਹਾਂਜੀ, ਇਕੱਲੇ ਅਸੀਂ 1.25 ਲੱਖ।
ਜੀ, ਕੀ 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 ਨਾਲ ਲੈ ਕੇ ਆਏ ਹੋ?
ਅਸੀਂ ਨਾਲ ਕੁਛ ਨਹੀਂ ਲਿਆਏ, ਘੋੜਾ ਹੀ ਲਿਆਏ ਆ ਬਸ।
ਅੱਛਾ ਜੀ, ਇਹ ਘੋੜਾ ਤੁਹਾਡਾ ਆਪਣਾ ਹੈ?
ਹਾਂਜੀ, ਆਪਣਾ ਹੀ ਹੈ।
ਕੀ ਨਾਮ ਰੱਖਿਆ ਇਹਦਾ?
ਇਹਦਾ ਬਾਜ।
ਅੱਛਾ, ਤੁਹਾਡੇ ਇਸ਼ਾਰੇ ਤੇ ਚੱਲਦਾ ਇਹ?
ਹਾਂ, ਇਸ਼ਾਰੇ ਚੱਲਦਾ।
ਤੁਸੀਂ ਤੇ ਘੋੜਾ ਦੋਵੇਂ ਜਣੇ ਆ ਗਏ,
ਹਾਂ ਹਾਂਜੀ,
ਤੇ ਰਸਤੇ 'ਚ ਦਿੱਕਤ ਨਹੀਂ ਆਈ? ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਸੀ, ਜਾਮ ਲੱਗੇ ਹੋਏ ਸੀ।
ਅਸੀਂ ਟਪਾ ਲਿਆਏ ਆ, ਗੱਡੀਆਂ ਦੇ ਸ਼ੀਸ਼ੇ ਭੰਨ ਲਿਆਏ ਆ, ਰਾਜੇ ਗੱਡੀਆਂ ਦੇ ਵਿੱਚੋਂ ਹੀ ਲੰਘਾਤਾ।
ਖਾਲਸੇ ਦਾ ਸਾਰੇ ਪਾਸੇ ਰਾਜ ਹੈ ਜੀ।
ਹਾਂ, ਸਾਰੇ ਵਾਸਤੇ ਰਾਜੇ।
ਤੁਸੀਂ ਕੀ ਕਰਦੇ ਹੁੰਦੇ ਜਥੇ ਦੇ ਵਿੱਚ, ਤੁਸੀਂ ਕੀ ਕਰਦੇ ਹੁੰਦੇ?
ਅਸੀਂ ਬਾਬਿਆਂ ਨਾਲ ਹੀ ਹੁੰਦੇ। ਨਾਮ ਕਿ ਇੱਕ ਭਚੰਗੀ ਇੱਕ ਮੁੰਡਾ ਉੱਥੇ ਰਹਿੰਦਾ, ਉਹ ਘੋੜਿਆਂ ਦੀ ਸੇਵਾ ਕਰਦਾ, ਮੈਂ ਬਾਬਿਆਂ ਨਾਲ ਹੀ ਰਹਿੰਦਾ ਗੰਨਾ ਲੈ ਕੇ।
ਨਹੀਂ ਹੁਣ ਬਾਬੇ ਚਿੰਤਾ ਨਹੀਂ ਕਰਨਗੇ ਸਾਡਾ ਭੁਝੰਗੀ ਸਿੰਘ ਕਿੱਧਰ ਗਿਆ?
ਬਾਬਾ ਜੀ ਨੂੰ ਮੈਂ ਕਹਿ ਕੇ ਆਇਆ, ਬਾਬਾ ਜੀ ਕਹਿੰਦੇ ਨੇ ਉੱਥੇ ਆ ਜਾਓ, ਉੱਥੇ ਚੰਡੀਗੜ੍ਹ, ਇਹ ਉੱਥੇ ਯੂਨੀਵਰਸਿਟੀ।
ਨਹੀਂ, ਤੁਹਾਨੂੰ ਇੱਥੇ ਰੋਕਿਆ ਨਹੀਂ ਹੈਗਾ ਮੋਹਰੇ ਮਤਲਬ?
ਮੇਰਾ ਕੁਛ ਹੀ ਬਣ ਸਕਦਾ, ਮੇਰੇ ਬਾਬਿਆਂ ਨੇ ਵੀ ਕਹੇ ਨਾਮ ਕਿ ਉੱਥੇ ਕੋਈ ਪੁਲਿਸ ਵਾਲੇ ਨਾ ਜਾਣ ਦਿੱਤੇ, ਉਹਨਾਂ ਨੇ ਠੋਕ ਦੀ ਕੰਡਾ, ਮੈਂ ਨਾ ਜੇਲ੍ਹ ਤੁਰ ਜੀ, ਮੈਂ ਪੈ ਕਰ ਦਾਂਗੇ।
ਅੱਛਾ, ਜੇਲ੍ਹ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨਾ, ਡਰ ਨਹੀਂ ਲੱਗਦਾ। ਅਸੀਂ ਬਾਬਾ ਜੀ ਅੰਮ੍ਰਿਤਸਰ ਨਾਲ ਵੀ ਬੜੇ ਵੱਡੇ ਨੇ, ਅਸੀਂ ਉਲਟਾ ਬੋਲਦੇ ਸੀ, ਮਾਂ ਭੈਣ ਤੇ ਜਾਂਦੇ ਸੀ।
ਮੇਰੀ ਗੱਲ ਸੁਣ ਸਿੰਘ ਸਾਹਿਬ, ਸਿੰਘ ਸਾਹਿਬ, ਅੰਦਰ ਐਂਟਰੀ ਬੰਦ ਹੋ ਗਈ, ਪ੍ਰੋਗਰਾਮ ਖਤਮ ਹੋ ਗਿਆ ਅੰਦਰ।
ਅਸੀਂ ਆ ਜਾਂਗੇ ਮੁੜ ਕੇ ਬਾਬਾ ਜੀ।
ਜੀ, ਤੇ ਹੁਣ ਤੁਹਾਡੇ ਬਾਬਿਆਂ ਨੇ ਤੁਹਾਨੂੰ ਕੋਈ ਫੋਨ ਫਾਨ ਕਰੂਗੇ ਜਾਂ ਕਿਵੇਂ?
ਮੇਰਾ ਫੋਨ ਬੰਦ ਹੋ ਗਿਆ।
ਅੱਛਾ, ਤੇ ਫੋਨ ਚਾਰਜ ਕਰਕੇ ਬਾਬੇ ਤੁਹਾਨੂੰ ਪਤਾ ਕਰਨਗੇ ਤੁਸੀਂ ਕਿੱਥੇ ਆ।
ਹਾਂ, ਮੈਂ ਆਪੇ ਹੀ ਤੁਰ ਜਾਂਗਾ ਉੱਥੇ ਹੀ।
ਅੱਛਾ, ਵਾਪਸ ਇੱਥੋਂ ਆਵੇ ਚੱਲ ਜੂਗੇ?
ਹਾਂ, ਮੈਂ ਵਾਪਸ।
ਜੇ ਇਹਨਾਂ ਨੇ ਤੁਹਾਨੂੰ ਚੰਡੀਗੜ੍ਹ 'ਚ ਡੱਕ ਲਿਆ ਫਿਰ?
ਹੁਣ ਮੈਂ ਉੱਥੇ ਚੰਡੀਗੜ੍ਹ ਹਿੰਮਤ ਨਹੀਂ ਹੈ ਡੱਕਣ ਵਾਲੀ।
ਅਰੇ ਕਾਕੇ, ਇੱਥੋਂ ਨਿਕਲ ਜਾਓ ਅੱਗੇ, ਚੱਲ ਗਏ।
ਠੀਕ, ਤਾਂ ਇਹ ਜਿਹੜਾ ਆ ਭੁਜੰਗੀ ਸਿੰਘ ਆ ਜਿਹੜਾ ਆ।
ਆਪ ਚਲ ਗਏ, ਇੱਥੋਂ ਲੈ ਜਾ ਬਾਹਰ।
ਹਾਂਜੀ ਬਾਬਾ ਜੀ, ਰੋਕ ਨਹੀਂ ਸਕਦੇ, ਉੱਥੇ ਨਾਮ ਗੱਲ ਹੋਈ ਹੈ, ਉੱਥੇ ਜਾ ਕੇ ਗੱਲ ਕਰ ਲਓ।
ਲੈ ਜਾ, ਲੈ ਜਾ।
ਕਿੱਥੇ ਗੱਲ ਹੋਈ ਆ?
ਉਹ ਉੱਥੇ ਉਹ ਦੂਜੇ ਗੇਟ ਤੇ ਉਹਨਾਂ ਨੇ ਫੋਨ ਵੀ ਕੀਤਾ ਇੱਥੇ ਦੋ ਦੋ ਸੇ ਨੰਬਰ ਤੇ।
2 ਨੰਬਰ ਗੇਟ ਤੇ।
ਹਾਂ, ਮੇਰੀ ਗੱਲ ਸੁਣੋ, ਰਿਕੁਐਸਟ ਹੈ, ਅੰਦਰ ਪ੍ਰੋਗਰਾਮ ਖਤਮ ਹੋ ਗਿਆ ਸਾਰਾ, ਤੁਸੀਂ
ਹਾਂ, ਪ੍ਰੋਗਰਾਮ ਖਤਮ ਹੋ ਗਿਆ ਬਾਬਾ ਜੀ, ਉੱਥੇ ਬੈਠੇ ਨਹੀਂ ਕਦੇ ਉੱਥੇ ਮੁੰਡੇ, ਉੱਥੇ ਹੋ ਕੇ ਮੈਂ ਆ ਜਾਣਾ।
ਨਹੀਂ ਵੀਰ, ਉਧਰ ਅਜੇ ਆਰਡਰ ਨਹੀਂ ਹੈਗਾ,
ਅਰੇ ਮਨਾ ਕਰਿਆ ਉਹਨਾਂ ਨੇ।
ਘੋੜੇ ਦੇ ਆਰਡਰ ਨਹੀਂ ਹੈਗੇ ਹਜੇ,
ਜਿੱਦਾਂ ਆਰਡਰ ਆਊਗਾ ਉਦਾਂ ਲੈ ਜਿਓ।
ਬਾਬਾ ਜੀ, ਆਰਡਰ ਵਾਲੀ ਗੱਲ ਨਹੀਂ ਹੈਗੀ, ਮੈਂ ਜਾ ਸਕਦਾ ਬਾਬਾ ਜੀ।
ਅੱਗੇ ਦੋ ਘੋੜੇ ਵਾਪਸ ਕਰਤੇ ਬੇਟਾ, ਅੱਗੇ ਦੋ ਘੋੜੇ ਆਏ ਵਾਪਸ ਕਰਤੇ ਸੀ ਦੋ ਘੋੜੇ।
ਘੋੜੇ ਦੇ ਆਰਡਰ ਨਹੀਂ ਹੈਗਾ, ਪੈਦਲ ਪੈਦਲ ਜਾ ਸਕਦੇ ਤੁਸੀਂ, ਤੁਹਾਨੂੰ ਮਨਾ ਨਹੀਂ ਕਰਦੇ, ਪੈਦਲ ਤੁਸੀਂ ਜਾ ਸਕਦੇ, ਘੋੜਾ ਇੱਥੇ ਬੰਦ ਆ।
ਉਹਨੇ ਗਏ ਵਾਪਸ, ਉਹ ਕਹਿਣਾ ਮੰਨ ਗਏ ਬੜਾ ਅੱਛੇ। ਉਹ ਨਿਹੰਗ ਸਿੰਘ ਬੜੇ ਅੱਛੇ ਦੇ ਯਾਰ।
ਬਾਬਾ ਜੀ, ਤੁਸੀਂ ਕਰ ਨਹੀਂ ਸਕਦੇ ਸਾਨੂੰ ਰੋਕ।
ਅਰੇ ਦੋ ਪਹਿਲਾਂ ਆਏ ਤੇ
ਬਾਬਾ ਜੀ, ਰੋਕ ਨਹੀਂ ਸਕਦੇ ਤੁਸੀਂ ਸਾਨੂੰ।
ਬਾਬੇ ਪਹਿਲਾਂ ਦੋ ਚਲ ਗਏ, ਬੰਦ ਹੋ ਗਿਆ ਪ੍ਰੋਗਰਾਮ, ਚਲੇ ਗਏ ਤੇ ਉਹ ਉੱਥੇ
ਬੰਦ ਹੋ ਗਿਆ, ਬੰਦ ਹੋ ਗਿਆ, ਅਸੀਂ ਜਾ ਵੀ ਸਕਦੇ ਹਾਂ ਬਾਬਾ ਜੀ।
ਉਹ ਅਸੀਂ ਖਾਲਸਾ ਫੌਜ
ਮਨਾ ਕਰੇ ਨਾ ਉੱਥੇ
ਮਨਾ ਕਰ ਰਹੇ ਸੈੱਟ ਤੇ ਕਾਲ ਕਰ
ਮਨਾ ਕੋਈ ਨਹੀਂ ਕਰਦਾ ਬਾਬਾ ਜੀ, ਮਨਾ ਕੋਈ ਨਹੀਂ ਕਰਦਾ, ਉੱਥੇ ਜਾ ਕੇ ਗਾਲਾਂ ਕੱਢਦੇ, ਹੁਣ ਤੁਸੀਂ ਇਹ ਰੋਕੋਗੇ?
ਤਾਂ ਇਹ ਜਿਹੜਾ ਆ ਨਹੀਂ, ਤੁਸੀਂ ਉਹ ਜਿਹੜੇ ਧਰਨਾ ਦੇ ਕੇ ਬੈਠੇ, ਤੁਸੀਂ ਉਹਨਾਂ ਕੋਲ ਜਾ ਕੇ ਫਿਰ ਵਾਪਸ ਚਲੇ ਜਾਣਾ?
ਮੇਰਾ ਮੈਂ ਵਾਪਸ ਤੋਂ ਮੈਂ ਉਧਰ ਮੋਰਚਾ ਵੇਖ ਕੇ ਮੈਂ ਵਾਪਸ ਆ ਜਾਣਾ। ਮੈਂ ਉੱਥੇ
ਇਹ ਬਾਈ ਕਹਿੰਦੇ ਮੋਰਚਾ ਦੇਖ ਕੇ ਕਹਿੰਦੇ ਵਾਪਸ ਆ ਜਾਣਾ।
ਮੈਸੇਜ ਕਲੀਅਰ ਕਰ ਲਏ, ਫਿਰ ਚੱਲ
ਵਾਪਸ ਤੇ ਆਣਾ, ਪਰ ਉੱਤੋਂ ਆਰਡਰ ਨਾ ਵੀ
ਆਰਡਰ ਆ ਜਾਂਦੇ, ਕਲੀਅਰ ਕਰ ਲਈ ਅਸੀਂ।
ਬਾਈ ਤੁਸੀਂ ਮਤਲਬ ਉਮਰ ਕਿੰਨੀ ਤੁਹਾਡੀ?
ਮੇਰੀ ਹੀ ਉਮਰ ਦਾ ਨਹੀਂ ਪਤਾ।
ਕਦੋਂ ਦੇ ਹੋ ਦਲ ਪੰਥ ਦੇ ਵਿੱਚ?
ਮੈਨੂੰ ਛੋਟਾ ਹੁੰਦਾ ਆਇਆ ਸੀ ਮੈਂ, ਮੇਰੇ ਘਰ ਵਾਲੇ ਬਾਹਰ ਨੇ ਕੈਨੇਡਾ, ਮੈਂ ਪੜ੍ਹਿਆ ਕੋਈ ਨਹੀਂ।
ਅੱਛਾ, ਤੇ ਇੱਥੇ ਹੁਣ ਤੁਸੀਂ ਚਲੋ ਤੁਸੀਂ ਤੁਹਾਨੂੰ ਲੱਗਦਾ ਨਹੀਂ ਇਹਨਾਂ ਨਾਲ ਮੈਨੇਜ ਕਰਨਾ ਚਾਹੀਦਾ, ਜਾਂ ਇਹ ਕਹਿ ਰਹੇ ਕਹਿੰਦੇ ਆਰਡਰ, ਇਹ ਕਹਿੰਦੇ ਆਰਡਰ ਨਹੀਂ ਹੈਗੇ ਤੁਹਾਨੂੰ ਭੇਜਣ ਦੇ?
ਕਰਨਾ ਚਾਹੀਦਾ। ਦੋ ਬੰਦੇ ਮੰਨ ਗਏ, ਬੜੇ ਵਧੀਆ ਹੋ ਗਏ। ਉਹ ਨਿਹੰਗ ਦੋ ਵਧੀਆ ਦੋ ਮੰਨ ਗਏ, ਉਹ ਚੱਲ ਗਏ, ਇੱਥੋਂ ਚੱਲ ਗਏ।
ਪਹਿਲਾਂ ਹੀ ਵਾਪਸ ਮੁੜ ਕੇ ਚਲੇ ਗਏ ਜਿਹੜੇ ਹੋਰ
ਬਾਬਾ ਜੀ, ਉਹ ਹੋਰ ਨੇ, ਸਾਡੇ ਦਲ ਦੇ ਕੋਈ ਨਹੀਂ, ਅਸੀਂ ਦੂਜੇ ਦਲ ਦੇ ਆ।
ਉਹ ਕਿਹੜੇ ਦਲ ਦੇ ਗਏ ਆ ਉਹ?
ਮੈਨੂੰ ਕੀ ਪਤਾ ਕਿਹੜੇ ਦਲ ਦੇ ਨੇ।
ਖਾਲਸੇ ਫੌਜਾਂ ਸਾਡੀਆਂ।
ਜੀ ਭਾਜੀ
ਹੋਰ ਯਾਰ, ਸਿੱਖਾਂ ਨੂੰ ਬਲੌਕ ਕਰਦਾ ਮੁੰਡਾ।
ਉਹ ਵੀ ਮੰਨ ਗਏ ਸੀਗੇ, ਤੁਸੀਂ ਵੀ ਮਤਲਬ ਸੈੱਟ ਤੇ ਕਾਲ ਕਲੀਅਰ ਕਰ ਲਈਏ ਫਿਰ,
ਤੁਸੀਂ ਮੰਨ ਜਾਓ ਯਾਰ,
ਮੰਨਣ ਵਾਲੇ ਅਸੀਂ ਅੰਦਰ ਘੋੜਾ ਲੈ ਕੇ ਅਸੀਂ ਵਾਪਿਸ ਆ ਜਾਣਾ, ਤੁਹਾਡੇ ਸਾਹਮਣੇ ਆਵਾਂਗੇ, ਤੁਸੀਂ ਨਾਲ ਚੱਲੋ ਬਸ।
ਪਰ ਹਜੇ ਘੋੜੇ ਦੀ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ।
ਸਾਨੂੰ ਵੀ ਆਰਡਰ ਹੁਣ ਕੀ ਕਰੀਏ ਯਾਰ।
ਆਰਡਰ ਨਾ ਵੀ ਬਸ।
ਤਾਂ ਇਹ ਜਿਹੜਾ ਦੇਖ ਸਕਦੇ ਹੋ, ਇੱਕ ਭੁਜੰਗੀ ਸਿੰਘ ਜਿਹੜਾ ਕਿ ਯੂਨੀਵਰਸਿਟੀ ਵਿੱਚ ਪਹਿਲਾ ਘੋੜਾ ਲੈ ਕੇ ਐਂਟਰ ਹੋਇਆ ਇਹ, ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ। ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ। ਤਾਂ ਹੌਸਲੇ ਕਿਤੇ ਨਾ ਕਿਤੇ ਬੁਲੰਦ ਨੇ, ਕਿਉਂਕਿ ਇਹਨਾਂ ਦਾ ਦਲ ਪੰਥ ਹੈ। ਦਲ ਪੰਥ ਦੇ ਨੇ ਵੀ ਕਿਹਾ ਸੀਗਾ ਕਿ ਨਿਹੰਗ ਸਿੰਘ ਜਿਹੜੇ ਯੂਨੀਵਰਸਿਟੀ ਵਿੱਚ ਆਉਣਗੇ, ਤਾਂ ਕੁਝ ਕੁ ਨਿਹੰਗ ਸਿੰਘ ਜਿਹੜੇ ਪਹੁੰਚ ਗਏ। ਤਾਂ ਇਸੇ ਤਰੀਕੇ ਦੇ ਨਾਲ ਤਸਵੀਰਾਂ ਹੋਰ ਵੀ ਬਹੁਤ ਸਾਰੀਆਂ ਨੇ ਜੋ ਯੂਨੀਵਰਸਿਟੀ ਦੀਆਂ ਅੱਜ ਵਿਸ਼ਾਲ ਧਰਨੇ ਦੀਆਂ ਦਿਖਾ ਰਹੇ ਹਾਂ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro punjab TV, Chandigarh.